USA ਦੀ ਧਰਤੀ ਦੇ ਉੱਤੇ 2 ਦਿਨ ਹੋਏ ਪਹਿਲੇ ਵਿਵਾਦ ਵਿੱਚ ਵੱਖ-ਵੱਖ ਪ੍ਰਚਾਰਕਾਂ ਵੱਲੋਂ ਆਪਣੇ ਪ੍ਰਤੀਕਰਮ ਦਿੱਤੇ ਜਾ ਰਹੇ ਹਨ। ਬਹੁਤ ਸਾਰੇ ਪ੍ਰਚਾਰਕ ਭਾਈ ਅਮਰੀਕ ਸਿੰਘ ਜੀ ਦੇ ਪੱਖ ਦੇ ਵਿੱਚ ਆਪਣੀ ਗੱਲਬਾਤ ਰੱਖ ਰਹੇ ਹਨ। ਜਦੋਂ ਆਪਾਂ ਉੱਥੋਂ ਦੀ ਸਥਿਤੀ ਨੂੰ ਵੇਖਦੇ ਹਾਂ ਤੇ ਆਪ ਜੀ ਨੇ ਉਹ ਸਾਰੀਆਂ ਵੀਡੀਓ ਆਪਣੇ ਮੋਬਾਈਲ ਉੱਪਰ ਸੁਣ ਲਈਆਂ ਹਨ। ਭਾਈ ਅਮਰੀਕ ਸਿੰਘ ਅਤੇ ਭਾਈ ਅਮਰੀਕ ਸਿੰਘ ਤੋਂ ਪਹਿਲਾਂ ਭਾਈ ਹਰਪਾਲ ਸਿੰਘ ਫਤਿਹਗੜ੍ਹ ਸਾਹਿਬ ਵਾਲਿਆਂ ਨੇ ਇਸ ਗੱਲ ਦੇ ਉੱਤੇ ਪੂਰਨ ਤੌਰ ਤੇ ਜ਼ੋਰ ਦਿੱਤਾ ਸੀ ਕਿ ਸਾਨੂੰ ਇੱਧਰ ਉੱਧਰ ਭਟਕਣ ਦੀ ਬਜਾਏ ਉਹਨਾਂ ਗ੍ਰੰਥਾਂ ਨੂੰ ਛੱਡ ਦੇਣਾ ਚਾਹੀਦਾ ਹੈ ਜਿਹੜੇ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਹਨ, ਜਿਹੜੇ ਸਿੱਖੀ ਨੂੰ ਮਾਰਗ ਦੇ ਉੱਤੋਂ ਨਿਖੇੜ ਕਰਕੇ ਅਨਮਤੀ ਕਰਮਕਾਂਡਾਂ ਦੇ ਵਿੱਚ ਫਸਾ ਰਹੇ ਹਨ। ਇਹਦੇ ਵਿੱਚ ਉਹਨਾਂ ਦੀ ਸ਼ਲਾਘਾ ਕਰਨੀ ਬਣਦੀ ਹੈ। ਪਰੰਤੂ ਐਨ ਮੌਕੇ ਦੇ ਉੱਤੇ mehal singh chandigarh ਦੇ ਰਹਿਣ ਵਾਲੇ ਕਵੀਸ਼ਰ, ਜਿਨ੍ਹਾਂ ਨੇ ਸੰਪਰਦਾਈ ਲੋਕਾਂ ਨੂੰ ਖੁਸ਼ ਕਰਨ ਵਾਸਤੇ ਤੇ ਉਹਨਾਂ ਦੀਆਂ ਸਟੇਜਾਂ ਦੇ ਉੱਤੇ ਪ੍ਰੋਗਰਾਮ ਪ੍ਰਾਪਤ ਕਰਨ ਵਾਸਤੇ ਜਾਣ ਬੁੱਝ ਕੇ dasam granth ਦੇ ਮੁੱਦੇ ਨੂੰ ਉਖੇੜਿਆ ਗਿਆ। ਹਾਲਾਂਕਿ dasam granth ਦੇ ਸੰਬੰਧ ਦੇ ਵਿੱਚ ਸਿੱਖ ਰਹਿਤ ਮਰਿਆਦਾ ਦੇ ਵਿੱਚ ਬਿਲਕੁਲ ਗੱਲ ਸਪਸ਼ਟ ਲਿਖੀ ਹੋਈ ਹੈ ਕਿ ਕੋਈ ਵੀ ਪੁਸਤਕ, ਕਿਸੇ ਵੀ ਗ੍ਰੰਥ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਤੁਲ ਪ੍ਰਕਾਸ਼ ਨਹੀਂ ਕੀਤਾ ਜਾਣਾ ਚਾਹੀਦਾ। ਹਾਲਾਂਕਿ ਉਹਨਾਂ ਸੰਪਰਦਾਈ ਲੋਕਾਂ ਨੇ ਆਪਣੇ ਡੇਰਿਆਂ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਸ਼ਰੀਕ ਗ੍ਰੰਥ dasam granth ਨੂੰ ਪ੍ਰਕਾਸ਼ ਕੀਤਾ ਹੋਇਆ ਹੈ ਅਤੇ dasam granth ਦੀ ਉਹ ਗੱਲ ਕਰਦੇ ਨੇ ਔਰ ਇੱਕ ਇੱਕ ਅੱਖਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਲਿਖਿਆ ਹੋਇਆ ਉਹ ਮੰਨਦੇ ਲੋਕ ਨੇ। ਪਰੰਤੂ ਭਾਈ ਅਮਰੀਕ ਸਿੰਘ ਤੇ ਭਾਈ ਹਰਪਾਲ ਸਿੰਘ ਨੇ ਇਸ ਸੰਬੰਧ ਦੇ ਵਿੱਚ ਕੋਈ ਨਾਮ ਨਹੀਂ ਸੀ ਲਿਆ, ਪਰ ਮਾਹਿਲ ਸਿੰਘ ਨੇ ਕੇਵਲ ਤੇ ਕੇਵਲ ਪ੍ਰੋਗਰਾਮ ਪ੍ਰਾਪਤ ਕਰਨ ਵਾਸਤੇ ਸਨਾਤਨੀ ਲੋਕਾਂ ਦੇ, ਸੰਪਰਦਾਈ ਲੋਕਾਂ ਦੇ ਇਹ ਜਾਣ ਬੁੱਝ ਕੇ ਮਸਲਾ ਉਠਾਇਆ ਗਿਆ। ਹਾਲਾਂਕਿ ਰਹਿਤ ਮਰਿਆਦਾ ਦੇ ਵਿੱਚ ਬਿਲਕੁਲ ਸਪਸ਼ਟ ਲਿਖਿਆ ਹੋਇਆ ਹੈ ਵੀ ਸਟੇਜਾਂ ਦੇ ਉੱਤੇ ਪ੍ਰਚਾਰਕ ਇਸ ਸੰਬੰਧ ਦੇ ਵਿੱਚ ਕੋਈ ਵੀ ਗੱਲ ਜਿਹੜੀ ਹੈ ਉਹ ਨਾ ਕਹੇ। ਔਰ ਇਸ ਤੋਂ ਇਲਾਵਾ ਵੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਹੁਕਮਨਾਮਾ ਸਾਹਿਬ 6 ਜੂਨ 2008, ਜੋ ਕਿ ਜੋਗਿੰਦਰ ਸਿੰਘ ਵੇਦਾਂਤੀ ਦੇ ਲਿਖਤ ਸਿਗਨੇਚਰ ਤਹਿਤ ਸਿੱਖ ਕੌਮ ਨੂੰ ਦਿੱਤਾ ਹੋਇਆ ਹੈ, ਜਿਹਦੇ ਵਿੱਚ ਬਕਾਇਦਾ ਸਪਸ਼ਟ ਤੌਰ ਤੇ ਜੋ ਸਕਰੀਨ ਦੇ ਉੱਤੇ ਤੁਹਾਡੇ ਦਿਸ ਰਿਹਾ ਹੈ, ਉਹਦੇ ਵਿੱਚ ਬਿਲਕੁਲ ਸਪਸ਼ਟ ਲਿਖਿਆ ਹੋਇਆ ਹੈ।
ਕਿ ਦਸ਼ਮੇਸ਼ ਪਿਤਾ ਦੀਆਂ ਉਹ ਬਾਣੀਆਂ ਜਿਹੜੀਆਂ ਅੰਮ੍ਰਿਤ ਸੰਚਾਰ ਵੇਲੇ ਪੜ੍ਹੀਆਂ ਜਾਂਦੀਆਂ ਹਨ, ਉਸ ਤੋਂ ਛੁੱਟ ਬਾਕੀ ਜਿਹੜੀਆਂ ਰਚਨਾਵਾਂ ਨੇ ਉਹਨਾਂ ਦੇ ਪ੍ਰਤੀ ਦੁਬਿਧਾ ਹੈ ਤੇ ਇਸ ਦੀ ਗੱਲ ਜਿਹੜੀ ਹੈ ਉਹ ਸੰਗਤਾਂ ਦੇ ਵਿੱਚ ਦੁਬਿਧਾ ਪਾਉਣ ਵਾਸਤੇ ਨਾ ਕੀਤੀ ਜਾਵੇ। ਤੇ ਚੰਡੀਗੜ੍ਹ ਵਾਲੇ ਮਾਹਲ ਸਿੰਘ ਨੇ, ਜੋ ਕਿ ਕਵੀਸ਼ਰ ਹੈ, ਉਹਨੇ ਇਸ ਗੱਲ ਦੀ ਉਲੰਘਣਾ ਕੀਤੀ ਹੈ, ਅਕਾਲ ਤਖਤ ਸਾਹਿਬ ਦੇ ਹੁਕਮ ਦੀ ਉਲੰਘਣਾ ਕੀਤੀ ਹੈ। ਤੇ ਹੁਣ ਇਹ ਗੱਲ ਦੇਖਣ ਵਾਲੀ ਬਣੇਗੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਵੱਲੋਂ ਇਸ ਗੱਲ ਦੇ ਉੱਤੇ ਕਿੰਨਾ ਕੁ ਪਹਿਰਾ ਦਿੱਤਾ ਜਾਂਦਾ ਹੈ ਕਿ ਉਹ ਮਹਿਲ ਸਿੰਘ ਨੂੰ, ਕਵੀਸ਼ਰ ਜੋ ਹੈ, ਉਸ ਨੂੰ ਅਕਾਲ ਤਖਤ ਸਾਹਿਬ ਕੇ ਉਹਦੇ ਕੋਲੋਂ ਸਪਸ਼ਟੀਕਰਨ ਮੰਨਿਆ ਜਾਵੇਗਾ ਤੇ ਜਾਂ ਫਿਰ ਇਵੇਂ ਹੀ ਇਸ ਗੱਲ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ ਜਾਵੇਗਾ, ਕਿਉਂਕਿ ਇਹ ਜੋ ਮੁੱਦਾ ਉੱਠਿਆ ਹੈ ਇਹ ਗਾਹੇ ਬਗਾਹੇ ਹੌਲੀ-ਹੌਲੀ ਸੁਲਗਦਾ ਰਹਿੰਦਾ ਹੈ, ਪਰੰਤੂ ਇਸ ਘਟਨਾ ਦੇ ਨਾਲ ਇਹ ਖੁੱਲ੍ਹ ਕੇ ਸੰਗਤਾਂ ਦੇ ਸਾਹਮਣੇ ਆਇਆ ਹੈ ਤੇ ਹੁਣ ਇਹ ਨਿਰਣਾ ਕਰਨਾ ਬਣਦਾ ਹੈ ਕਿ ਉਹ ਗੁਰਦੁਆਰੇ ਜਿਹੜੇ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਨੂੰ ਮੰਨਦੇ ਹਨ, ਉਹ ਗੁਰਦੁਆਰਾ ਸਾਹਿਬ ਇਹੋ ਜਿਹੇ ਲੋਕਾਂ ਨੂੰ ਆਪਣੀ ਸਟੇਜ ਦੇ ਉੱਤੇ ਪ੍ਰਚਾਰ ਵਾਸਤੇ ਬੁਲਾਉਂਦੇ ਨੇ ਤੇ ਜਾਂ ਫਿਰ ਇਹੋ ਜਿਹਾ ਜਿਹੜਾ ਆਪਸ ਦੇ ਵਿੱਚ ਮਿਲਗੋਭਾ ਜਿਹਾ ਹੈ ਉਸ ਨੂੰ ਬਣਾਉਣਗੇ। ਕਿਉਂਕਿ ਅਕਸਰ ਆਪਾਂ ਵੇਖਦੇ ਹਾਂ ਕਿ ਵੱਡੀਆਂ ਸਟੇਜਾਂ ਦੇ ਉੱਤੇ ਵੱਡੇ ਪ੍ਰੋਗਰਾਮਾਂ ਦੇ ਵਿੱਚ ਕੁਝ ਉਹ ਪ੍ਰਚਾਰਕ ਜਿਹੜੇ ਤੱਤ ਗੁਰਮਤਿ ਦੀ ਗੱਲ ਕਰਦੇ ਹਨ, ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਦੀ ਗੱਲ ਕਰਦੇ ਹਨ ਔਰ ਉਸ ਦੇ ਉੱਤੇ ਪਹਿਰਾ ਦੇਣ ਦੀ ਗੱਲ ਕਰਦੇ ਹਨ, ਉਹਨਾਂ ਨੂੰ ਵੀ ਸੱਦਿਆ ਜਾਂਦਾ ਹੈ ਤੇ ਇਹੋ ਜਿਹੇ ਦਬੜੂ ਘਸੜੂ ਲੋਕਾਂ ਨੂੰ ਵੀ ਸੱਦਿਆ ਜਾਂਦਾ ਹੈ, ਕਿਉਂਕਿ ਇਹਨਾਂ ਦਾ ਨਾਮ ਜਿਹੜਾ ਹੈ ਉਹ ਸੰਗਤ ਦੇ ਵਿੱਚ ਚੱਲਦਾ ਹੈ। ਭਾਵ ਸੰਗਤ ਇਹਨਾਂ ਨੂੰ ਉਹੋ ਜਿਹੇ ਬਾਣੀ ਦੇ ਕਾਰਨ ਜਾਂ ਫਿਰ ਸਟੇਜਾਂ ਦੇ ਉੱਤੇ ਚੀਕਾਂ ਮਾਰਨ ਦੇ ਕਾਰਨ, ਉੱਚੀ ਬੋਲਣ ਦੇ ਕਾਰਨ ਵੀ ਕੁਝ ਲੋਕ ਇਹਨਾਂ ਨੂੰ ਪਸੰਦ ਕਰਦੇ ਨੇ ਜਿਹੜੇ ਗੁਰਮਤਿ ਤੋਂ ਬਹੁਤੇ ਜਾਣੂ ਨਹੀਂ ਹੁੰਦੇ। ਤੇ ਗੁਰਦੁਆਰੇ ਵਾਲੇ ਪ੍ਰਬੰਧਕ ਕਮੇਟੀਆਂ ਸੰਗਤ ਨੂੰ ਇਕੱਠਾ ਕਰਨ ਵਾਸਤੇ ਇਹੋ ਜਿਹੇ ਦੱਬੜੂ ਘਸੜੂ ਪ੍ਰਚਾਰਕਾਂ ਨੂੰ ਵੀ ਸੰਗਤਾਂ ਦੇ ਸਾਹਮਣੇ ਪੇਸ਼ ਕਰ ਦਿੰਦੇ ਨੇ। ਤੇ ਫਿਰ ਇਹੋ ਜਿਹੇ ਲੋਕ ਜਿਹੜੇ ਨੇ ਜਿਨ੍ਹਾਂ ਦੀਆਂ ਸਟੇਜਾਂ ਸੰਪਰਦਾਈ ਡੇਰੇਦਾਰਾਂ ਦੀਆਂ ਪੱਕੀਆਂ ਸਟੇਜਾਂ ਹੁੰਦੀਆਂ ਨੇ ਔਰ ਉੱਥੋਂ ਹੀ ਇਹਨਾਂ ਨੂੰ ਮੋਟੇ ਲਿਫਾਫੇ ਮਿਲਦੇ ਨੇ। ਔਰ ਇੱਥੋਂ ਤੱਕ ਵੀ ਜਦੋਂ ਕਿਤੇ ਇਹਨਾਂ ਸੰਪਰਦਾਈ ਡੇਰਿਆਂ ਦੇ ਕੋਲੋਂ ਇਹਨਾਂ ਨੂੰ ਪ੍ਰੋਗਰਾਮ ਮਿਲ ਜਾਂਦੇ ਨੇ ਤੇ ਇਹ ਆਮ ਸੰਗਤਾਂ ਦੇ ਬੁੱਕ ਕਰਵਾਏ ਹੋਏ ਪ੍ਰੋਗਰਾਮਾਂ ਨੂੰ ਛੱਡ ਦਿੰਦੇ ਨੇ। 2 ਸਾਲ ਪਹਿਲਾਂ ਇਹੀ mehal singh chandigarh ਵਾਲਾ ਕਵੀਸ਼ਰ ਇੱਧਰ ਗੁਰਦਾਸਪੁਰ ਵਾਲੇ ਪਾਸੇ ਪ੍ਰੋਗਰਾਮ ਦੇ ਉੱਤੇ ਐਨ ਮੌਕੇ ਦੇ ਉੱਤੇ ਜਵਾਬ ਦੇ ਗਿਆ ਸੀ, ਜਿਨ੍ਹਾਂ ਪ੍ਰਬੰਧਕਾਂ ਨੇ ਫਿਰ live ਹੋ ਕੇ ਇਹਦੀ ਝਾੜ ਝੰਬ ਕੀਤੀ ਸੀ। ਉਹ ਵੀਡੀਓ ਵੀ ਪਿਛਲੇ ਸਮੇਂ ਦੇ ਦੌਰਾਨ ਤੇ ਹੁਣ ਮੁੜ ਉਹ ਵੀ ਮੁੜ ਕੇ ਸੋਸ਼ਲ ਮੀਡੀਆ ਦੇ ਉੱਤੇ ਆ ਰਹੀ ਹੈ। ਸੋ ਕਹਿਣ ਤੋਂ ਭਾਵ ਕਿ ਸੰਗਤਾਂ ਨੂੰ ਆਪਾਂ ਕੀ ਪਰੋਸਣਾ ਹੈ, ਦੁਬਿਧਾ ਪਰੋਸਣੀ ਹੈ ਜਾਂ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਉਣਾ ਹੈ, ਇਹ ਹੁਣ ਗੁਰਦੁਆਰੇ ਪ੍ਰਬੰਧਕ ਕਮੇਟੀਆਂ ਨੂੰ ਸੋਚਣਾ ਹੋਵੇਗਾ ਕਿ ਅਸੀਂ ਤਤ ਗੁਰਮਤਿ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਦੇ ਹਨ ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਚਾਰ ਕਰਦੇ ਨੇ, ਰਹਿਤ ਮਰਿਆਦਾ ਉਸ ਦੇ ਉੱਤੇ ਪਹਿਰਾ ਦਿੰਦੇ ਨੇ, ਉਹਨਾਂ ਪ੍ਰਚਾਰਕਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਆਪਣੇ ਗੁਰਦੁਆਰਿਆਂ ਦੇ ਵਿੱਚ ਸੱਦਣਾ ਹੈ ਤੇ ਜਾਂ ਫਿਰ ਸੰਗਤਾਂ ਦੇ ਵਿੱਚ ਦੁਬਿਧਾ ਪੈਦਾ ਕਰਨ ਵਾਲੇ ਇਹੋ ਜਿਹੇ ਕੱਚ ਕੜਾਚ ਲੋਕ ਜਿਹੜੇ ਨੇ, ਜਿਹੜੇ ਕੇਵਲ ਤੇ ਕੇਵਲ ਸੋਸ਼ਲ ਮੀਡੀਆ ਦੇ ਰਾਹੀਂ, YouTube ਦੇ ਰਾਹੀਂ ਆਪਣੀਆਂ ਕੁਝ ਰਚਨਾਵਾਂ ਨੂੰ ਪ੍ਰਮੋਟ ਕਰਕੇ ਤੇ ਲੋਕਾਂ ਵਿੱਚ ਜਗ੍ਹਾ ਬਣਾ ਲੈਂਦੇ ਨੇ, ਪਰੰਤੂ ਇਹੋ ਜਿਹੇ ਲੋਕਾਂ ਨੂੰ ਗੁਰਮਤਿ ਦਾ ਕੱਖ ਊੜਾ ਐੜਾ ਵੀ ਨਹੀਂ ਆਉਂਦਾ। ਉਹਨਾਂ ਲੋਕਾਂ ਨੂੰ ਜਿਹੜਾ ਹੈ ਉਹ ਥਾਂ ਦੇ ਕਰਕੇ ਸੰਗਤਾਂ ਦੇ ਵਿੱਚ ਦੁਬਿਧਾ ਪੈਦਾ ਕਰਨੀ ਹੈ। ਇਸ ਸੰਬੰਧ ਦੇ ਵਿੱਚ ਬਹੁਤ ਸਾਰੇ ਪ੍ਰਚਾਰਕਾਂ ਨੇ ਆਪਣੀ ਆਪਣੀ ਗੱਲ ਰੱਖੀ ਹੈ। ਪ੍ਰਕਾਸ਼ ਸਿੰਘ ਫਿਰੋਜ਼ਪੁਰੀ, ਉਹਨਾਂ ਨੇ ਵੀ ਆਪਣੇ ਫੇਸਬੁੱਕ ਦੇ ਉੱਤੇ ਇਹ ਗੱਲ ਪ੍ਰਗਟ ਕੀਤੀ ਹੈ। ਆਓ ਆਪਾਂ ਉਹਨਾਂ ਦੇ ਥੋੜੇ ਜਿਹੇ ਵਿਚਾਰ ਵੀ ਆਪਾਂ ਧੰਨਵਾਦ ਸਹਿਤ ਆਪ ਜੀ ਦੇ ਸਨਮੁਖ ਮੈਂ ਰੱਖਣ ਦਾ ਕੋਸ਼ਿਸ਼ ਕਰਦਾ ਹਾਂ, ਕਿਉਂਕਿ ਵਾਰ-ਵਾਰ ਆਪਾਂ ਉਹੀ ਗੱਲਾਂ ਕਰਨੀਆਂ ਜਿਹੜੇ ਬਾਕੀ ਪ੍ਰਚਾਰਕਾਂ ਨੇ ਕੀਤੀਆਂ ਨੇ, ਉਹ ਸ਼ੋਭਾ ਨਹੀਂ ਦਿੰਦੀਆਂ। ਇਸ ਕਰਕੇ ਆਪਾਂ ਉਹਨਾਂ ਦੀ ਇੱਕ ਗੱਲ ਨੂੰ ਆਪਾਂ ਜ਼ਰੂਰ ਸੁਣੀਏ, ਉਹਨਾਂ ਨੇ ਬਾਕਮਾਲ ਗੱਲ ਜਿਹੜੀ ਆ ਉਹ ਸਾਡੇ ਸਨਮੁਖ ਰੱਖੀ ਹੈ ਜੀ। ਸੋ ਆਪ ਜੀ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, bhai amrik singh ji ਦੇ ਹੱਕ ਦੇ ਵਿੱਚ ਫੈਲਾਉਣਾ, ਤਤ ਗੁਰਮਤਿ ਦੇ ਭਾਵ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਚਾਰ ਹਿੱਤ ਆਪਾਂ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਦੇ ਵਿੱਚ ਖਲੋ ਕਰਕੇ ਇਹੋ ਜਿਹੇ ਲੋਕਾਂ ਨੂੰ ਭਾਜ ਦੇਣੀ ਹੈ ਜਿਹੜੇ ਕੇਵਲ ਤੇ ਕੇਵਲ ਚੰਦ ਪੈਸਿਆਂ ਦੀ ਖਾਤਰ ਸਨਾਤਨੀ ਮਤ ਵਾਲੇ ਲੋਕਾਂ ਨੂੰ, ਡੇਰੇਦਾਰ ਲੋਕਾਂ ਨੂੰ ਖੁਸ਼ ਕਰਨ ਵਾਸਤੇ ਇਹੋ ਜਿਹੇ ਬੇਲੋੜੇ ਬਿਆਨ ਦੇ ਕਰਕੇ ਸਿੱਖ ਸੰਗਤਾਂ ਦੇ ਵਿੱਚ ਦੁਬਿਧਾ ਪੈਦਾ ਕਰਦੇ ਨੇ। ਆਪਾਂ ਸਤਿਗੁਰ ਦੇ ਚਰਨੀਂ ਲੱਗ ਕੇ ਸਤਿਗੁਰ ਦੇ ਉਪਦੇਸ਼ ਨੂੰ ਮੰਨਣਾ ਹੈ ਜੀ।
Giani Amrik Singh ji chandigarhwale, ਜੋ ਬੜੇ ਮਹਾਨ ਪ੍ਰਚਾਰਕ ਨੇ ਤੇ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਰਨ ਵਾਲੇ ਨੇ, ਸਿੱਖ ਇਤਿਹਾਸ ਪ੍ਰਤੀ ਉਹਨਾਂ ਦੀ ਕਾਫੀ ਖੋਜ ਹੈ। ਉਹਨਾਂ ਨੇ ਇੱਕ ਸਟੇਜ ਤੇ ਇਹ ਬੋਲਿਆ ਕਿ ਜੋ ਗ੍ਰੰਥ ਕੂੜ ਕਬਾੜ ਭਰਾ ਹੋਇਆ ਜਿਨ੍ਹਾਂ ਦੇ ਅੰਦਰ ਤੇ ਜੋ ਦੇਵੀ ਦੇਵਤਿਆਂ ਦੀ ਪੂਜਾ ਕਰਨ ਨੂੰ ਪ੍ਰੇਰਦੇ ਨੇ, ਵੀ ਉਹਨਾਂ ਦਾ ਖਹਿੜਾ ਛੱਡੀਏ ਤੇ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ। ਇਹ ਸੁਣਦਿਆਂ ਇੱਕ ਕੋਈ ਪ੍ਰਚਾਰਕ ਹੈ ਮਾਹਲ ਸਿੰਘ ਨਾਮ ਦਾ, ਤੇ ਉਹਨੂੰ ਬਹੁਤ ਮਿਰਚਾਂ ਲੱਗੀਆਂ ਤੇ ਕਈ ਹੋਰ ਵੀ ਹੋਣਗੇ ਜਿਨ੍ਹਾਂ ਨੂੰ ਇੱਦਾਂ ਦੀਆਂ ਮਿਰਚਾਂ ਲੱਗੀਆਂ ਹੋਣਗੀਆਂ। ਮੈਂ ਇਹ ਵਿਚਾਰ ਰਿਹਾ ਵੀ ਇਹ ਲੋਕ ਕੌਣ ਨੇ ਜਿਨ੍ਹਾਂ ਨੂੰ ਜੋ ਗੁਰੂ ਗ੍ਰੰਥ ਸਾਹਿਬ ਦੀ ਗੱਲ ਚੰਗੀ ਨਹੀਂ ਲੱਗਦੀ।
ਜਿਹੜਾ ਗੁਰਸਿੱਖ ਹੈ ਉਹ ਤੇ ਗੁਰਬਾਣੀ ਦੇ ਇਸ ਬਚਨ ਨੂੰ ਮੰਨਦਾ ਹੈ ਕਿ ਗੁਰਸਿੱਖਾਂ ਕੈ ਮਨ ਭਾਵਦੀ ਗੁਰ ਸਤਿਗੁਰੂ ਕੀ ਵਡਿਆਈ। ਪਰ ਜਦੋਂ ਕੋਈ ਇੱਕ ਗੁਰੂ ਦੀ ਗੱਲ ਕਰਦਾ ਹੈ, ਇਹ ਕਹਿੰਦਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸਭ ਕੁਝ ਮੰਨੀਏ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚੋਂ ਪ੍ਰੇਰਣਾ ਲਈਏ, ਤੇ ਇਹ ਜਿਹੜੇ ਸੰਪਰਦਾਈ ਨੇ, ਡੇਰੇਦਾਰ ਨੇ, ਜਾਂ ਉਹਨਾਂ ਦੇ ਜਿਹੜੇ ਉਹਨਾਂ ਸੰਸਥਾਵਾਂ ਤੋਂ ਨਿਕਲੇ ਹੋਏ ਜਿਹੜੇ ਪ੍ਰਚਾਰਕ ਨੇ, ਮੈਂ ਇਹਨਾਂ ਸੰਪਰਦਾਇ ਡੇਰੇਦਾਰਾਂ ਨੂੰ ਅਕਸਰ ਗੁਰੂ ਦੋਖੀ ਕਹਿੰਦਾ ਹਾਂ, ਕਿਉਂਕਿ ਇਹ ਗੁਰੂ ਦੋਖੀ ਇਸ ਕਰਕੇ ਨੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲੋਂ ਇਹਨਾਂ ਨੂੰ ਆਪਣੇ ਡੇਰੇਦਾਰ, ਸੰਪਰਦਾਈ ਜਾਂ ਇਹ ਹੋਰ ਜਿਹੜੇ ਕੂੜ ਗ੍ਰੰਥ ਨੇ, ਕੂੜ ਗ੍ਰੰਥ ਕੌਣ ਨੇ? ਸੰਗਤ ਜੀ, ਸਾਨੂੰ ਵਿਚਾਰ ਕਰਨੀ ਪਵੇਗੀ। ਇੱਕ ਵੇਖੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਇੱਕ ਪਾਸੇ ਕੂੜ ਗ੍ਰੰਥ, ਹੁਣ ਸੂਰਜ ਪ੍ਰਕਾਸ਼ ਲੈ ਲਓ, ਇਹ ਇਹਨਾਂ ਦਾ ਸਰੋਤ ਹੈ ਇਤਿਹਾਸ ਦਾ ਇੱਕ ਤਰ੍ਹਾਂ ਦਾ। ਉਹਦੇ ਵਿੱਚ ਗੁਰੂ ਸਾਹਿਬ ਨੂੰ ਦੇਵੀ ਦੇਵਤੇ ਪੂਜਨ ਕਰਨ ਵਾਸਤੇ ਗੁਰੂ ਸਾਹਿਬ ਜੀ ਨੂੰ ਨਸ਼ੇ ਕਰਦੇ ਦਿਖਾਇਆ ਗਿਆ, ਅਫੀਮ ਖਾਂਦੇ ਦਿਖਾਇਆ ਗਿਆ, ਗੁਰੂ ਸਾਹਿਬ ਜੀ ਦੀ ਕਿਰਦਾਰ ਕੁਸ਼ੀ ਕੀਤੀ ਗਈ ਹੈ। ਉਹਦੇ ਵਿੱਚ ਨੈਣਾ ਦੇਵੀ ਪੂਜਣ ਦਾ ਇਤਿਹਾਸ ਪੜ੍ਹ ਕੇ ਵੇਖ ਲਓ, ਜਿਹਦੇ ਵਿੱਚ ਸਾਰਾ ਕੁਝ ਲਿਖਿਆ ਵੀ ਨੈਣਾ ਦੇਵੀ ਨੇ ਇਹ ਕਿੱਦਾਂ ਕਿੱਦਾਂ ਜਦੋਂ ਖੰਡੇ ਦੀ ਪਹੁਲ ਤਿਆਰ ਕੀਤੀ ਤੇ ਨੈਣਾ ਦੇਵੀ ਕਿਵੇਂ ਕਿਵੇਂ ਉੱਥੇ ਗੁਰੂ ਸਾਹਿਬ ਨੇ ਉੱਥੇ ਪ੍ਰਗਟ ਕੀਤੀ, ਕਿਵੇਂ ਪੂਜਾ ਕੀਤੀ, ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਿਆਹ ਹੁੰਦਾ ਹੈ, ਆਨੰਦ ਕਾਰਜ ਹੁੰਦਾ ਹੈ, ਜਦੋਂ ਗੁਰੂ ਕੇ ਲਾਹੌਰ ਬਰਾਤ ਜਾਂਦੀ ਹੈ, ਉਹਦੇ ਵਿੱਚ ਉਹ ਕਹਿੰਦਾ ਉੱਥੇ ਗਣੇਸ਼ ਦੀ ਪੂਜਾ ਵੀ ਕੀਤੀ ਗਈ, ਪੰਡਤ ਨੂੰ ਬੁਲਾਇਆ ਗਿਆ, ਪੱਤਰੀਆਂ ਵੇਖੀਆਂ ਗਈਆਂ। ਕੀ ਇਹ ਮੰਨਾਂਗੇ ਅਸੀਂ? ਗੁਰਬਾਣੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਪ੍ਰਵਾਨ ਨਹੀਂ ਕਰਦੀ, ਮਨਾ ਕਰਦੀ ਹੈ। ਗੁਰੂ ਸਾਹਿਬ ਕਹਿੰਦੇ ਨੇ, ਦੇਵੀ ਦੇਵਾ ਪੂਜੀਏ ਭਾਈ, ਕਿਆ ਮੰਗੂ ਕਿਆ ਦੇ, ਪਹਣ ਨੀਰ ਪਖਾਲੀਏ ਭਾਈ, ਜਲ ਮੈਂ ਡੁੱਬੇ ਤੇ। ਦੇਵੀ ਦੇਵਾ ਸਭ ਮੂਲ ਹੈ ਮਾਇਆ, ਸਿਮਰਤ ਸਾਸਤ ਜਿਨ ਉਪਾਇਆ। ਹੁਣ ਇਹ ਲੋਕ ਜਦੋਂ ਇਹ ਗੱਲ ਪ੍ਰਵਾਨ ਨਹੀਂ ਕਰਦੇ ਵੀ ਇਹ ਦੇਵੀ ਦੇਵਤਿਆਂ ਦਾ ਖੰਡਨ ਕਿਉਂ ਕਰਦੇ ਪਏ ਨੇ, ਇਹ ਹੋਰ ਗ੍ਰੰਥਾਂ, ਜਿਨ੍ਹਾਂ ਗ੍ਰੰਥਾਂ ਵਿੱਚ ਗੁਰੂ ਸਾਹਿਬ ਦੀ ਕਿਰਦਾਰ ਕੁਸ਼ੀ ਕੀਤੀ ਗਈ, ਅਖੌਤੀ dasam granth ਜਿਹੜਾ ਦੇਵੀ ਦੇਵਤਿਆਂ ਦੇ ਉਸਤਤ ਨਾਲ ਭਰਿਆ ਪਿਆ ਹੈ, ਅਖੌਤੀ ਚੰਡੀ ਦੀ ਜਾਂ ਉਹ ਚੰਡੀ ਦੀ ਪੂਜਾ ਕਰਨ ਵਾਲੇ, ਉਹਦੀ ਵਾਰ ਪੜ੍ਹਨ ਵਾਲੇ, ਦੁਰਗਾ ਪਾਠ ਬਣਾਇਆ, ਸਭੇ ਪੌੜੀਆਂ ਚੰਡੀ ਦੀ ਵਾਰ ਦੀਆਂ ਅਖੀਰਲੀਆਂ ਲਾਈਨਾਂ ਪੜ੍ਹ ਕੇ ਵੇਖੋ ਤੁਸੀਂ। ਹੋਰ ਜਿਹੜੇ ਅਵਤਾਰਾਂ ਦੀ ਉਹਦੇ ਮਹਾਨਤਾ ਜਿੱਦਾਂ ਲਿਖੀ ਗਈ ਹੈ, ਗੁਰਬਾਣੀ ਅਵਤਾਰਵਾਦ ਨੂੰ ਪ੍ਰਵਾਨ ਨਹੀਂ ਕਰਦੀ। ਗੁਰਬਾਣੀ ਕਹਿੰਦੀ ਏ ਵੀ ਸੋ ਮੁਖ ਜਲੋ ਜਿਤ ਕਹੇ ਠਾਕੁਰ ਜੋਨੀ। ਗੁਰੂ ਸਾਹਿਬ ਜੀ ਜਦੋਂ ਕਹਿੰਦੇ ਨੇ ਕਿ ਜਦੋਂ ਆਪਾਂ ਬਾਬਾ ਕਬੀਰ ਜੀ ਦਾ ਸ਼ਬਦ ਪੜ੍ਹਦੇ ਹਾਂ ਵੀ ਤੁਮ ਕਹਿਤ ਹੋ ਨੰਦ ਕੋ ਨੰਦਨ, ਨੰਦ ਸੁਨੰਦਨ ਕਾ ਕੋਰੇ, ਤੂੰ ਕਹਿੰਦਾ ਵੀ ਨੰਦ ਦਾ ਨੰਦ ਹੈਗਾ ਸੀ ਤੇ ਨੰਦ ਦਾ ਪਿਓ ਕੌਣ ਸੀ, ਉਹਦਾ ਬਾਪ ਕੌਣ ਹੈ? ਸੋ ਬਹੁਤ ਸਾਰੀ ਜਿਹੜੀ ਵਿਚਾਰ ਹੈ ਉਹ ਗੁਰਬਾਣੀ ਦੇ, ਗੁਰੂ ਗ੍ਰੰਥ ਸਾਹਿਬ ਦੇ ਉਲਟ ਇਹ ਲੋਕ ਸਟੇਜਾਂ ਤੋਂ ਕਿਲ ਕਿਲ ਕੇ ਸੁਣਾਉਂਦੇ ਨੇ। ਇੱਕ ਹੋਰ ਇਹਨਾਂ ਦੀਆਂ ਜੋ ਸਰੂਪ ਨੇ, ਅਸੀਂ ਉਹਨਾਂ ਪਿੱਛੇ ਨਾ ਜਾਈਏ।
ਇਹ ਇਹਨਾਂ ਦੇ ਵਿਚਾਰ ਕਿੱਦਾਂ ਦੀ ਹੈ, ਇਹ ਕੀ ਚਾਹੁੰਦੇ ਨੇ ਇਹ ਲੋਕ। ਸੋ bhai amrik singh ji ਜਾਂ ਹੋਰ ਜਿਹੜੇ ਗੁਰਮਤਿ ਨੂੰ ਪਰਨਾਏ ਹੋਏ ਪ੍ਰਚਾਰਕ ਨੇ, ਜਦੋਂ ਗੁਰੂ ਦੀ ਗੱਲ ਕਰਦੇ ਨੇ, ਜਦੋਂ ਇੱਕ ਗੁਰੂ ਦੀ ਗੱਲ ਕਰਦੇ ਨੇ, ਤੇ ਉਹ ਭਗਤ ਕਬੀਰ ਜੀ ਦਾ ਬਚਨ ਹੈ ਨਾ, ਜਬ ਹਮ ਏਕੋ ਏਕ ਕਰ ਜਾਣਿਆ ਤਬ ਲੋਗਾਂ ਕਾਹੇ ਦੁੱਖ ਮਾਨਿਆ। ਇਹ ਉਹ ਲੋਕ ਨੇ ਜਦੋਂ ਇੱਕ ਦੀ ਗੱਲ ਕਰਦੇ ਹਾਂ ਅਸੀਂ ਤੇ ਇਹਨਾਂ ਲੋਕਾਂ ਨੂੰ ਦੁੱਖ ਲੱਗਦਾ ਹੈ। ਸੰਗਤ ਜੀ ਪਹਿਚਾਨੀਏ, ਸਿੱਖਾਂ ਨੂੰ ਲੋੜ ਹੈ ਪਹਿਚਾਨਣ ਦੀ ਵੀ ਕੌਣ ਹੈ ਜੋ ਸਾਨੂੰ ਗੁਰੂ ਤੋਂ ਉਲਟ ਵਾਲੇ ਰਾਹ ਤੇ ਤੋਰ ਰਿਹਾ ਹੈ ਤੇ ਕੌਣ ਹੈ ਜਿਹੜਾ ਸਾਨੂੰ ਇੱਕ ਗੁਰੂ ਦੇ ਲੜ ਲੱਗਣ ਦੀ ਪ੍ਰੇਰਣਾ ਦਿੰਦਾ ਹੈ। ਹੈਰਾਨੀ ਦੀ ਗੱਲ ਹੈ ਨਾ ਵੀ ਜਦੋਂ ਅਸੀਂ ਕੋਈ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣ ਦੀ ਗੱਲ ਆਖੇ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨ ਦੀ ਗੱਲ ਆਖੇ, ਉਹਦੇ ਵਿਰੁੱਧ ਅਸੀਂ ਉੱਠ ਕੇ ਖੜੇ ਹੋ ਜਾਂਦੇ ਹਾਂ ਤੇ ਕਹਿੰਦੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ। ਗੁਰਦੁਆਰੇ ਵਿੱਚ ਅਸੀਂ ਜਿੰਨਾ ਵੀ ਇਹ ਭਾਵੇਂ ਪ੍ਰਚਾਰਕ ਲਾਣਾ, ਭਾਵੇਂ ਸਾਡੇ ਜਿਹੜੇ ਹੈਗੇ ਨੇ ਪ੍ਰਬੰਧਕ ਲਾਣਾ, ਕੋਈ ਵੀ ਜਿਹੜਾ ਗੁਰੂ ਤੋਂ ਉਲਟ ਚੱਲ ਰਿਹਾ ਤੇ ਕਮਾਉਂਦੇ ਅਸੀਂ ਗੁਰੂ ਦੇ ਨਾਮ ਤੇ ਆ, ਖਾਂਦੇ ਗੁਰੂ ਦੇ ਨਾਮ ਤੇ ਆ, ਪਰ ਗੁਰਬਾਣੀ ਦੀ ਗੱਲ ਕਰਨ ਨੂੰ ਰਾਜ਼ੀ ਨਹੀਂ ਹੈਗੇ ਕੋਈ। ਗੁਰਬਾਣੀ ਦੀ ਗੱਲ ਕਰਨਾ ਕੋਈ ਚਾਹੇ ਤੇ ਉਹਦੇ ਪਿੱਛੇ ਏਦਾਂ ਕਿੱਲ ਕਿੱਲ ਕੇ ਉਹਨਾਂ ਦੀ ਵਿਰੋਧਤਾ ਕਰਨ ਲੱਗ ਜਾਂਦੇ ਆ। ਸੋ ਪਹਿਚਾਨੋ ਇਹੋ ਜਿਹੇ ਲੋਕਾਂ ਨੂੰ, ਇਹ ਲੋਕ ਕੌਣ ਨੇ, ਕਿਹੜੇ ਰਸਤੇ ਤੇ ਸਾਨੂੰ ਤੋਰ ਰਹੇ ਨੇ, ਤੇ ਆਪ ਗੁਰਬਾਣੀ ਨੂੰ ਵਿਚਾਰੀਏ, ਪੜ੍ਹੀਏ। ਤੇ ਇਹ ਕੂੜ ਕਬਾੜ ਗ੍ਰੰਥ, ਭਾਵੇਂ ਗਿਆਨੀ ਅਮਰੀਕ ਸਿੰਘ ਨੇ ਨਾਮ ਨਹੀਂ ਲਿਆ ਉੱਥੇ ਕਿਸੇ ਗ੍ਰੰਥ ਦਾ, ਉਹਨਾਂ ਨੂੰ ਫੇਰ ਵੀ ਏਦਾਂ ਲੱਗਿਆ, ਪਰ ਮੈਂ ਕਹਿ ਰਿਹਾ ਤੁਸੀਂ ਖੁਦ ਪੜ੍ਹ ਕੇ ਵੇਖੋ, ਇਹਨਾਂ ਦੀ ਸਟੱਡੀ ਕਰੋ, ਪਤਾ ਲੱਗੇਗਾ ਇਹਨਾਂ ਵਿੱਚ ਕਿੰਨਾ ਕੂੜ ਕਬਾੜ ਭਰਿਆ। ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਨੂੰ ਰੱਖੋ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਕੀ ਹੈ, ਇੱਕ ਪਾਸੇ ਇਹਨਾਂ ਜਿਹੜੇ ਕੂੜ ਕਬਾੜ ਗ੍ਰੰਥ ਨੇ ਉਹਨਾਂ ਨੂੰ ਪੜ੍ਹ ਕੇ ਵੇਖ ਲਓ, ਆਪਣੇ ਆਪ ਪਤਾ ਲੱਗ ਜਾਏਗਾ ਕਿ ਇਹ ਗੁਰਬਾਣੀ ਦੇ ਵਿਰੋਧ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਇਨਕਲਾਬੀ ਵਿਚਾਰਧਾਰਾ ਹੈ ਉਹਨਾਂ ਦੇ ਵਿਰੋਧ ਵਿੱਚ ਵਿਰੋਧੀਆਂ ਦੇ ਵੱਲੋਂ ਇਹ ਲਿਖੇ ਹੋਏ ਅਖੌਤੀ ਗ੍ਰੰਥ ਨੇ, ਪੁਸਤਕਾਂ ਨੇ, ਉਹਨਾਂ ਨੂੰ ਅਸੀਂ ਤਿਆਗਣ ਦਾ ਯਤਨ ਕਰੀਏ ਤੇ ਗੁਰਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਉਣ ਦਾ ਯਤਨ ਕਰੀਏ ਤੇ ਸਾਥ ਦਈਏ ਸੱਚ ਦਾ, ਸਾਥ ਦਈਏ ਸਹੀ ਦਾ। ਇਹ ਨਾ ਵੇਖੀਏ ਅਸੀਂ ਮੂੰਹ ਮੁਲਾਜੇ ਪਾਲਦੇ ਫਿਰਦੇ ਹਾਂ, ਅਸੀਂ ਧੜੇਬੰਦੀਆਂ ਪਾਲਦੇ ਫਿਰਦੇ ਹਾਂ, ਕਈ ਵਾਰੀ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਸੱਚ ਬੋਲਣ ਵਾਸਤੇ ਤਿਆਰ ਨਹੀਂ ਹੁੰਦੇ। ਸੋ ਯਤਨ ਕਰੀਏ ਸਹੀ ਕੀ ਏ, ਗਲਤ ਕੀ ਏ ਪਹਿਚਾਨੀਏ ਤੇ ਕੌਣ ਸਾਨੂੰ ਸਹੀ ਰਸਤੇ ਤੇ ਤੋਰਨਾ ਚਾਹੁੰਦਾ ਹੈ ਤੇ ਕੌਣ ਸਾਨੂੰ ਗੁੰਮਰਾਹ ਕਰਨਾ ਚਾਹੁੰਦਾ ਹੈ, ਇਹ ਪਹਿਚਾਨਣ ਦਾ ਯਤਨ ਕਰੀਏ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।